Major Mangat ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਤੁਸੀਂ ਇਸ ਪੌਡਕਾਸਟ ਦੇ ਵਿੱਚ ਵੱਖੋ ਵੱਖਰੇ ਵਿਸ਼ਿਆਂ ਤੇ ਗੱਲਬਾਤ ਸੁਣਦੇ ਹੋ ਤੇ ਕਈ ਵਾਰ ਆਪਾਂ ਕਿਤਾਬਾਂ ਦੀਆਂ ਗੱਲਾਂ ਵੀ ਕਰਦੇ ਹਾਂ, ਟਰੈਵਲ ਦੀਆਂ ਗੱਲਾਂ ਕਰਦੇ ਹਾਂ, ਸਫ਼ਰਨਾਮਿਆਂ ਦੀਆਂ ਗੱਲਾਂ ਕਰਦੇ ਹਾਂ, ਤੋਂ ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਜਿਹੜੇ ਸੋਸ਼ਲ ਵਿਸ਼ੇ ਨੇ, ਸਮਾਜਿਕ ਵਿਸ਼ੇ ਨੇ ਸਾਡੇ, ਉਹਨਾਂ ਤੇ ਵੀ ਗੱਲਬਾਤ ਹੈ ਜਿਹੜੀ ਉਹ ਕਰਦੇ ਹਾਂ। ਸੋ ਪਿਛਲੇ ਬਲੌਗ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਕੀਤੀ ਸੀ ਉਸ ਨੂੰ ਤੁਸੀਂ ਪਸੰਦ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਇਸ ਪੌਡਕਾਸਟ ਨੂੰ ਪਸੰਦ ਕੀਤਾ ਹੈ। ਤਾਂ ਮੇਰੇ ਕੋਲ ਤੁਹਾਡੇ ਮੈਸੇਜ ਨੇ ਜਿਹੜੇ ਉਹ ਕਾਫੀ ਆਉਂਦੇ ਰਹਿੰਦੇ ਨੇ ਤੇ ਉਹ ਮੈਂ ਜਿਹੜੀ ਹੈਗੇ ਤੁਹਾਡੇ ਨਾਲ ਸਾਂਝੇ ਵੀ ਕਰਦਾ ਰਹਿੰਦਾ ਹਾਂ। ਸੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਦੇਖਾਂਗੇ ਕਿ ਇੱਥੇ ਜਿਹੜਾ ਕੈਨੇਡਾ ਦੇ ਵਿੱਚ ਨਾ ਜਿਹੜੀ ਬੱਚਿਆਂ ਦੀ ਸਾਂਭ ਸੰਭਾਲ ਹੈ ਇਹ ਬੜੀ ਮੁਸ਼ਕਲ ਹੈ। ਤੇ ਉਸ ਤੋਂ ਪਹਿਲਾਂ ਕਿ ਆਪਾਂ ਬੱਚਿਆਂ ਦੀ ਸਾਂਭ ਸੰਭਾਲ ਬਾਰੇ ਗੱਲ ਕਰੀਏ ਤੇ ਮੈਂ ਤੁਹਾਨੂੰ ਇੱਕ ਕਿਤਾਬ ਹੋਰ ਜਿਹੜੀ ਮੈਂ ਇਹਨਾਂ ਦੇ ਦਿਨਾਂ ਦੇ ਵਿੱਚ ਪੜ੍ਹੀ ਹੈ ਉਹ ਇਹ ਦਿਖਾਉਣਾ ਹਾਂ। ਤੇ ਇਹ ਕਿਤਾਬ ਹੈ ਡਾਕਟਰ ਗੁਰਪ੍ਰੀਤ ਧੁੱਗਾ ਦੀ। ਆਹ ਕਿਤਾਬ ਹੈ ਡਾਕਟਰ ਗੁਰਪ੍ਰੀਤ ਧੁੱਗਾ ਇਹਨਾਂ ਦੇ ਲੇਖਕ ਨੇ। ਸੋ ਕਿਤਾਬ ਦਾ ਨਾਂ ਹੈ ਚਾਲੀ ਦਿਨ। ਸੋ ਕਹਿਣ ਨੂੰ ਤਾਂ ਇਹ ਇੱਕ ਨਾਵਲ ਹੈ, ਲੇਕਿਨ ਇਸ ਨੂੰ ਲਿਖਿਆ ਬੜੀ ਵਿਲੱਖਣਤਾ ਨਾਲ ਹੈ। ਨਾਵਲ ਦਾ ਨਾਵਲ ਹੈ ਇਹ, ਸਫ਼ਰਨਾਮਾ ਦਾ ਸਫ਼ਰਨਾਮਾ ਹੈ। ਇਸ ਦੇ ਵਿੱਚ ਚਾਲੀ ਦਿਨ ਦਾ ਸਫ਼ਰ ਹੈ। ਸੋ ਚਾਲੀ ਦਿਨ ਦਾ ਜਿਹੜਾ ਸਫ਼ਰ ਹੈ ਉਸ ਦੇ ਵਿੱਚ ਜ਼ਿੰਦਗੀ ਦੀਆਂ ਗੱਲਾਂ ਕੀਤੀਆਂ ਗਈਆਂ ਨੇ। ਸੋ ਇਸ ਕਿਤਾਬ ਦੀ ਮੈਨੂੰ ਖੂਬੀ ਇਹ ਲੱਗੀ ਕਿ ਇਸ ਦੇ ਵਿੱਚ ਵਾਰਤਕ ਹੈ ਨਾ ਜਿਹੜੀ ਉਹ ਬੜੀ ਸੰਯੁਕਤ ਗੁੰਨਵੇਂ ਰੂਪ ਦੇ ਵਿੱਚ ਲਿਖੀ ਗਈ ਹੈ। ਕੋਈ ਵਾਧੂ ਵਿਸਥਾਰ ਨਹੀਂ, ਕੋਈ ਖਿਲਾਰਾ ਨਹੀਂ ਗਾ ਤੇ ਬੜੀਆਂ ਬੜੇ ਛੋਟੇ ਛੋਟੇ ਵਾਕ ਤੇ ਬੜੇ ਸੋਹਣੇ ਤਰੀਕੇ ਨਾਲ ਇਹ ਜਿਹੜੇ ਲਿਖੇ ਗਏ ਨੇ। ਤੇ ਤੁਹਾਨੂੰ ਕਿਤਾਬ ਪੜ੍ਹਨ ਨੂੰ ਚੰਗੀ ਲੱਗਦੀ ਹੈ ਤਾਂ ਮੈਂ ਪੜ੍ਹਨ ਤੋਂ ਬਾਅਦ ਡਾਕਟਰ ਗੁਰਪ੍ਰੀਤ ਉਹਨਾਂ ਨੂੰ ਫੋਨ ਵੀ ਕੀਤਾ ਸੀ ਤੇ ਮੁਬਾਰਕਬਾਦ ਪੇਸ਼ ਕੀਤੀ ਸੀ। ਜਿਹੜਾ ਆਪਣੇ ਕੀ ਹੈ ਆਪਣੇ ਮੇਰਾ ਦਾਗਿਸਤਾਨ ਤੋਂ ਜਿਸ ਤਰ੍ਹਾਂ ਦਾ ਉਹ ਲਿਖਿਆ ਗਿਆ ਸੀ ਤਾਂ ਉਸ ਤਰ੍ਹਾਂ ਦੀ ਹੈ ਉਹ, ਲੇਕਿਨ ਡਿਫਰੈਂਟ ਸਬਜੈਕਟ ਹੈ ਤੇ ਇਹ ਡਿਫਰੈਂਟ ਹੈ। ਸੋ ਇਹ ਜਿਹੜਾ ਹੈਗਾ ਚਾਲੀ ਦਿਨ ਦਾ ਸਫ਼ਰ ਹੈ ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਦਾ। ਕਹਾਣੀ ਕੀ ਹੈ ਉਹ ਤਾਂ ਨਹੀਂ ਮੈਂ ਤੁਹਾਨੂੰ ਦੱਸੂਗਾ, ਲੇਕਿਨ ਇਹ ਕਿਤਾਬ ਹੈ ਤੁਸੀਂ ਜਿਹੜੀ ਜ਼ਰੂਰ ਪੜ੍ਹੋ ਤੇ ਆਪਦੇ ਲਾਇਬ੍ਰੇਰੀ ਦੇ ਵਿੱਚ ਰੱਖੋ। ਸੋ ਇਹ ਕਿਤਾਬ ਮੈਂ ਜਿਹੜੀ ਐਮਾਜ਼ੋਨ ਤੋਂ ਮੰਗਵਾਈ ਸੀ, ਤਕਰੀਬਨ ਵੀਹ ਕੁ ਡਾਲਰ ਦੀ ਤੁਹਾਨੂੰ ਉੱਥੋਂ ਮਿਲ ਜਾਂਦੀ ਹੈ। ਸੋ ਅੱਜ ਕੱਲ੍ਹ ਤੁਹਾਨੂੰ ਜਿਹੜੀਆਂ ਕਿਤਾਬਾਂ ਵੀ ਭਾਰਤ ਜਾਵਾਂਗੇ ਫੇਰ ਲੈ ਕੇ ਆਵਾਂਗੇ, ਇੱਦਾਂ ਕਰਨ ਦੀ ਲੋੜ ਨਹੀਂ। ਹੁਣ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਐਮਾਜ਼ੋਨ ਤੋਂ ਜਾਂ ਔਨਲਾਈਨ ਮਿਲ ਜਾਂਦੀਆਂ ਨੇ। ਸੋ ਵੀਹ ਡਾਲਰ ਕੋਈ ਜ਼ਿਆਦਾ ਨਹੀਂ, ਆਪਾਂ ਮਤਲਬ ਕਿਤੋਂ ਖਾਣ ਚਲੇ ਜਾਈਏ ਤੀਹ ਪੈਂਤੀ ਚਾਲੀ ਡਾਲਰ ਉੱਦਾਂ ਹੀ ਲੱਗ ਜਾਂਦੇ ਨੇ। ਸੋ ਕਿਤਾਬ ਨੇ ਤੁਹਾਡੇ ਨਾਲ ਪੰਦਰਾਂ ਵੀਹ ਦਿਨ ਹਫ਼ਤਾ ਰਹਿਣਾ ਹੁੰਦਾ ਤੇ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ। ਸੋ ਇਸ ਕਰਕੇ ਜਿਹੜੀਆਂ ਕਿਤਾਬਾਂ ਨੇ ਉਹ ਤੁਸੀਂ ਮੰਗਾ ਲਿਆ ਕਰੋ। ਸੋ ਆਪਾਂ ਗੱਲ ਕਰ ਰਹੇ ਸੀ ਬੱਚਿਆਂ ਦੀ। ਸੋ ਇੱਥੇ ਜੇ ਤਾਂ ਹੈਗਾ ਹਸਬੈਂਡ ਵਾਈਫ ਤੇ ਬੱਚੇ ਹੋ ਜਾਂਦੇ ਨੇ ਤਾਂ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਕਿ ਤੁਸੀਂ ਬੱਚੇ ਦਾ ਕੀ ਕਰਨਾ ਹੈ। ਤੇ ਜਦੋਂ ਮੈਟਰਨਿਟੀ ਲੀਵ ਤੋਂ ਬਾਅਦ ਜਾਂ ਪੇਰੈਂਟਲ ਲੀਵ ਤੋਂ ਬਾਅਦ ਤੁਸੀਂ ਕੰਮ ਤੇ ਜਾਣਾ, ਤੁਹਾਨੂੰ ਬੱਚਾ ਕਿਤੇ ਨਾ ਕਿਤੇ ਛੱਡਣਾ ਹੀ ਪੈਣਾ। ਅਸੀਂ ਵੀ ਛੱਡਦੇ ਰਹੇ ਹਾਂ, ਬੱਚਾ ਬੇਬੀ ਸਿਟਰ ਦੇ ਛੱਡਣਾ ਪੈਣਾ। ਸੋ ਬੇਬੀ ਸਿਟਰ ਕੋਲ ਬੱਚੇ ਕਿੱਦਾਂ ਪਲਦੇ ਨੇ, ਉਹ ਜੇ ਮੈਂ ਆਪਣਾ ਤਜਰਬਾ ਦੱਸਾਂ ਸਾਡੇ ਟਾਈਮ ਦਾ, ਹੁਣ ਤਾਂ ਮੈਂ ਦੇਖਿਆ ਕਿ ਇੱਥੇ ਕਾਫੀ ਫੈਮਿਲੀ ਆ ਗਈਆਂ, ਬੱਚੇ ਸੰਭਾਲ ਸੰਭੂਲ ਲੈਂਦੇ ਨੇ, ਲੇਕਿਨ ਸਾਡੇ ਟਾਈਮ ਤਾਂ ਕੋਈ ਚੁਆਇਸ ਹੀ ਹੈ ਨਹੀਂ ਸੀ। ਸੋ ਬੱਚਾ ਤੁਹਾਨੂੰ ਛੱਡਣਾ ਹੀ ਪੈਂਦਾ ਸੀਗਾ ਤੇ ਤੁਸੀਂ ਉਹਦੀਆਂ ਦਵਾਈਆਂ ਵੀ ਦੇ ਕੇ ਆਉਂਦੇ ਸੀ। ਹਰ ਬੜੀਆਂ ਜਿਹੜੀਆਂ ਦਰਦਨਾਕ ਕਹਾਣੀਆਂ ਨੇ ਉਹ ਸੁਣਨ ਨੂੰ ਮਿਲਦੀਆਂ ਸੀਗੀਆਂ। ਜਿਸ ਤਰ੍ਹਾਂ ਬੱਚੇ ਨੂੰ ਕਈ ਔਰਤਾਂ ਨੇ ਜਿਹੜੀਆਂ ਉਹ ਟੈਂਪਰਾ ਦੇ ਕੇ ਸੁਹਾ ਦਿੰਦੀਆਂ ਸੀਗੀਆਂ ਤੇ ਬੱਚਾ ਰੌਲਾ ਨਾ ਪਾਵੇ, ਕਿਉਂਕਿ ਬੱਚਾ ਸੁੱਤਾ ਰਹਿੰਦਾ ਸੀ ਦਿਨੇ ਟੈਂਪਰਾ ਲੈ ਕੇ, ਲੇਕਿਨ ਜਦੋਂ ਪੇਰੈਂਟਸ ਸ਼ਾਮ ਨੂੰ ਚੱਕਦੇ ਸੀ, ਕਿਉਂਕਿ ਨੀਂਦ ਤਾਂ ਉਹ ਪੂਰੀ ਕਰ ਚੁੱਕਿਆ ਹੁੰਦਾ ਸੀ, ਤਾਂ ਫਿਰ ਸਾਰੀ ਰਾਤ ਉਹ ਘਰ ਆ ਕੇ ਰੋਂਦਾ ਰਹਿੰਦਾ ਸੀਗਾ, ਨੀਂਦ ਨਹੀਂ ਸੀ ਉਹਨੂੰ ਆਉਂਦੀ ਤੇ ਪੇਰੈਂਟਸ ਨੇ ਦੂਜੇ ਦਿਨ ਕੰਮ ਤੇ ਜਾਣਾ ਹੁੰਦਾ ਸੀ। ਇਸ ਤਰ੍ਹਾਂ ਵੀ ਹੁੰਦਾ ਸੀ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੇਬੀ ਸਿਟਰ ਨੇ ਉਹ ਬੱਚੇ ਨਾਲ ਇਸ ਤਰ੍ਹਾਂ ਹੀ ਕਰਦੇ ਨੇ, ਲੇਕਿਨ ਬੱਚੇ ਨੂੰ ਘੂਰਿਆ ਵੀ ਜਾਂਦਾ ਹੈ, ਬੱਚੇ ਨੂੰ ਇਸ ਇਹਨਾਂ ਚੀਜ਼ਾਂ ਤੋਂ ਵਰਜਿਆ ਵੀ ਜਾਂਦਾ ਹੈ ਕਿ ਇਹ ਚੀਜ਼ ਨੂੰ ਹੱਥ ਨਹੀਂ ਲਾਉਣਾ, ਬੱਚੇ ਰੁੜੇ ਫਿਰਦੇ ਹੁੰਦੇ ਨੇ ਤਾਂ ਐਂ ਨਹੀਂ ਕਰਨਾ। ਕਈ ਵਾਰ ਬੇਧਿਆਨੀ ਵੀ ਹੋ ਜਾਂਦੀ ਹੈ, ਬੱਚੇ ਆਪਣੇ ਆਪ 'ਤੇ ਕਦੇ ਪਾਣੀ ਡੋਲ੍ਹ ਲਿਆ, ਕਦੇ ਕੋਕ ਡੋਲ੍ਹ ਲਿਆ, ਕਿਉਂਕਿ ਜਿਹੜੀ ਪੇਰੈਂਟਸ ਨੇ ਬੱਚਿਆਂ ਦੀ ਦੇਖ ਰੇਖ ਕਰਨੀ ਹੁੰਦੀ ਹੈ ਉਹ ਪੇਰੈਂਟਸ ਹੀ ਕਰ ਸਕਦੇ ਨੇ, ਦੂਜਾ ਬੰਦਾ ਪੈਸਿਆਂ ਲਈ ਕਰਦਾ। ਪੇਰੈਂਟਸ ਆਪਣੀਆਂ ਭਾਵਨਾਵਾਂ ਨਾਲ ਜੁੜ ਕੇ ਬੱਚੇ ਦਾ ਪਾਲਣ ਪੋਸ਼ਣ ਕਰਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਬੱਚੇ ਨੂੰ ਬਚਪਨ ਦੇ ਵਿੱਚ ਪੂਰਾ ਪਿਆਰ ਨਹੀਂ ਮਿਲਦਾ, ਜਦੋਂ ਬੱਚੇ ਨੂੰ ਤੁਰਨਾ ਰਿੜਨਾ ਇਹ ਸਾਰਾ ਕੁਝ ਬੇਬੀ ਸਿਟਰ ਸਿਖਾਉਂਦੇ ਨੇ, ਫਿਰ ਵੀ ਬੱਚੇ ਦਾ ਤੁਹਾਡੇ ਨਾਲ ਉਹ ਮੋਹ ਨਹੀਂ ਬਣਦਾ, ਬੱਚੇ ਦੇ ਮਨ ਦੇ ਵਿੱਚ ਇੱਕ ਖਿਝ। ਕਿਉਂਕਿ ਮੈਂ ਜਾਣਦਾ ਹਾਂ ਕਿ ਜਦੋਂ ਅਸੀਂ ਆਪਣੇ ਬੱਚੇ ਨੂੰ ਛੱਡਣ ਜਾਂਦੇ ਸੀ ਬੇਬੀ ਸਿਟਰ ਦੇ, ਉਹਨੇ ਘਰ ਤੋਂ ਮੂੰਹ ਬਣਾ ਲੈਣਾ ਤਾਂ ਉਹਨੇ ਇੰਨੀ ਟੈਨਸ਼ਨ ਦੇ ਵਿੱਚ ਬੈਠਾ ਰਹਿਣਾ ਕਿ ਲੈ ਹੁਣ ਮੈਨੂੰ ਛੱਡ ਜਾਣਾ, ਪਤਾ ਨਹੀਂ ਕਦੋਂ ਆਉਣਗੇ। ਤੇ ਜਦੋਂ ਅਸੀਂ ਵਾਪਸ ਮੁੜ ਕੇ ਆਉਂਦੇ ਸੀ ਤਾਂ ਬੱਚਾ ਜਿਹੜਾ ਡੋਰ 'ਚ ਬੈਠਾ ਸਾਨੂੰ ਉਡੀਕ ਰਿਹਾ ਹੁੰਦਾ ਸੀ ਤੇ ਪਤਾ ਨਹੀਂ ਇੰਨੇ ਛੋਟੇ ਜਿਹੇ ਬੱਚੇ ਨੂੰ ਕਿਵੇਂ ਪਤਾ ਲੱਗਦਾ ਸੀ ਕਿ ਹੁਣ ਮੇਰੇ ਪੇਰੈਂਟਸ ਨੇ ਜਿਹੜੇ ਉਹ ਆਉਣ ਵਾਲੇ ਨੇ। ਸੋ ਇਹ ਹੈਗਾ ਤਾਂ ਬੱਚੇ 'ਤੇ ਨਾ ਇਸ ਚੀਜ਼ ਦਾ ਬੜਾ ਮਾੜਾ ਪ੍ਰਭਾਵ ਪੈਂਦਾ। ਸੋ ਇੱਕ ਵਾਰੀ ਇਹ ਵੀ ਹੋਇਆ ਸੀ ਕਿ ਸਾਡੇ ਬੱਚੇ ਨੂੰ ਬੇਬੀ ਸਿਟਰ ਨੇ ਸਿੰਕ ਦੇ ਵਿੱਚ ਬਿਠਾ ਕੇ, ਜਿੱਥੇ ਉਹਨੂੰ ਨੁਹਾ ਰਹੀ ਸੀ ਸਿੰਕ ਦੇ ਵਿੱਚ, ਤੇ ਉਹ ਕਿਸੇ ਦਾ ਫੋਨ ਆ ਗਿਆ ਤਾਂ ਫੋਨ ਚੱਕਣ ਚਲੀ ਗਈ ਤੇ ਬੱਚੇ ਨੇ ਗਰਮ ਟੈਪ ਵਾਲੇ ਜਿਹੜੀ ਟੂਟੀ ਸੀ ਗਰਮ ਪਾਣੀ ਵਾਲੀ, ਤੇ ਉਹਨੂੰ ਹੱਥ ਮਾਰ ਲਿਆ ਤੇ ਉਹਦਾ ਸਾਰਾ ਜਿਹੜਾ ਜਿਸਮ ਹੈ ਉਹ ਗਰਮ ਪਾਣੀ ਨਾਲ ਲੂਹਿਆ ਗਿਆ, ਤਾਂ ਦੇਖਿਆ ਨਹੀਂ ਸੀ ਜਾ ਰਿਹਾ, ਇੰਨੀ ਬੁਰੀ ਹਾਲਤ ਸੀ। ਸੋ ਇਸ ਤਰ੍ਹਾਂ ਵੀ ਹੁੰਦਾ ਹੈ। ਸੋ ਬੱਚਿਆਂ ਦਾ ਇੱਥੇ ਪਾਲਣ ਪੋਸ਼ਣ ਕਰਨਾ ਬੜਾ ਔਖਾ ਹੈ। ਸੋ ਜਿਹੜੀ ਆਪਾਂ ਪਿਛਲੇ ਬਲੌਗ ਦੇ ਵਿੱਚ ਗੱਲ ਕੀਤੀ ਸੀ ਕਿ ਬੱਚੇ ਨੇ ਜਿਹੜੇ ਉਹ ਆਪਣੇ ਪੇਰੈਂਟਸ ਨੂੰ ਇਸ ਕਰਕੇ ਬੁਲਾਉਂਦੇ ਨੇ ਕਿ ਪੇਰੈਂਟਸ ਉਹਨਾਂ ਦੇ ਬੱਚਿਆਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਕਰਨਗੇ, ਕੋਈ ਮਾੜੀ ਗੱਲ ਨਹੀਂ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲ ਸਕਦੇ ਹੋ ਘਰਾਂ ਦੇ ਵਿੱਚ, ਬਾਹਰ ਨਾ ਭੇਜਣ ਦੀ ਬਜਾਏ, ਔਰ ਬਜ਼ੁਰਗ ਸਾਂਭਦੇ ਵੀ ਨੇ ਤਾਂ ਬੜੀ ਚੰਗੀ ਗੱਲ ਹੈ। ਉਹ ਬੱਚਿਆਂ ਨੂੰ ਪੰਜਾਬੀ ਵੀ ਸਿਖਾਉਂਦੇ ਨੇ, ਉਹ ਬੱਚਿਆਂ ਨੂੰ ਮੈਨਰਜ਼ ਵੀ ਸਿਖਾਉਂਦੇ ਨੇ, ਉਹ ਕਈ ਚੀਜ਼ਾਂ ਸਿਖਾਉਂਦੇ ਨੇ, ਚੰਗੀ ਗੱਲ ਹੈ। ਤੇ ਬੱਚਿਆਂ ਨੂੰ ਵੀ ਕਹਾਂਗਾ ਕਿ ਜੇ ਉਹ ਤੁਹਾਡੇ ਬਜ਼ੁਰਗ ਤੁਹਾਡੇ ਮਾਂ-ਬਾਪ ਨੂੰ, ਤੁਹਾਡੇ ਮਾਂ-ਬਾਪ ਨੇ ਉਹ ਜੇ ਤੁਹਾਡੇ ਬੱਚਿਆਂ ਨੂੰ ਸੰਭਾਲਦੇ ਨੇ, ਭਾਵੇਂ ਉਹ ਦਾਦਾ ਦਾਦੀ ਉਹ ਨੇ, ਜੇ ਤੁਸੀਂ ਹਫ਼ਤੇ ਬਾਅਦ ਉਹਨਾਂ ਨੂੰ ਕੋਈ ਸੌ ਡਾਲਰ ਦੋ ਸੌ ਡਾਲਰ ਦੇ ਵੀ ਦਓਗੇ ਵੀ ਲਓ ਭਾਈ ਤੁਸੀਂ ਆਪਣਾ ਕਿਸੇ ਨੂੰ ਭੇਜੋ, ਰੱਖੋ, ਖਾਓ, ਜੋ ਮਰਜ਼ੀ ਕਰੋ, ਤਾਂ ਇੰਨੇ ਨਾਲ ਬਜ਼ੁਰਗ ਨੇ ਜਿਹੜੇ ਉਹ ਖੁਸ਼ ਹੋ ਜਾਣਗੇ ਤੇ ਉਹਨਾਂ ਨੂੰ ਵੀ ਲੱਗੂਗਾ ਵੀ ਸਾਡੇ ਕੰਮ ਦੀ ਕਦਰ ਹੈ। ਤੇ ਦੂਸਰਾ ਹੈਗਾ ਕਿ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਫੇਰ ਜਿਹੜਾ ਹੈਗਾ ਉਹ ਪੇਰੈਂਟਸ ਨੇ ਜਿਹੜੇ ਉਹ ਕੰਮਾਂ ਤੇ ਜਾਂਦੇ ਹੁੰਦੇ ਨੇ ਤੇ ਉਦੋਂ ਵੀ ਉਹਨਾਂ ਨੂੰ ਪੂਰੀ ਅਟੈਂਸ਼ਨ ਨਹੀਂ ਮਿਲਦੀ, ਤਾਂ ਉਹ ਬੱਚੇ ਆਪਣਾ ਲੰਚ ਵੀ ਆਪ ਬਣਾਉਂਦੇ ਨੇ, ਸਕੂਲੋਂ ਆ ਜਾਂਦੇ ਨੇ, ਸਕੂਲੋਂ ਆਇਆਂ ਨੂੰ ਕਈ ਵਾਰ ਪੇਰੈਂਟਸ ਨੇ ਲੇਟ ਆਉਣਾ ਹੁੰਦਾ ਤਾਂ ਉਹ ਬੈਠੇ ਰਹਿੰਦੇ ਨੇ, ਕਈ ਵਾਰ ਪੇਰੈਂਟਸ ਓਵਰ ਟਾਈਮ ਲਾਈ ਜਾਂਦੇ, ਬੱਚੇ ਉਡੀਕਦੇ ਰਹਿੰਦੇ ਨੇ, ਉਹਨਾਂ ਨੂੰ ਖਾਣਾ ਨਹੀਂ ਟਾਈਮ ਸਿਰ ਮਿਲਦਾ, ਉਹਨਾਂ ਦਾ ਹੋਮਵਰਕ ਜਿਹੜਾ ਹੁੰਦਾ ਉਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ ਹੁੰਦਾ। ਸੋ ਉਹ ਫਿਰ ਜਿਹੜੇ ਬੱਚੇ ਨੇ ਨਾ ਕਈ ਵਾਰ ਫਿਰ ਜੇ ਤੁਸੀਂ ਉਹਨਾਂ ਨੂੰ ਪੂਰਾ ਧਿਆਨ ਨਹੀਂ ਦਿੰਦੇ ਹੈਗੇ ਤੇ ਫਿਰ ਉਹ ਜਿਹੜੇ ਸਟਰੀਟ ਤੇ ਨਿਕਲਣਾ ਸ਼ੁਰੂ ਕਰ ਦਿੰਦੇ ਨੇ, ਕਿਸੇ ਇਸ ਤਰ੍ਹਾਂ ਦੇ ਬੱਚਿਆਂ ਨਾਲ ਮਿਲਣਾ ਸ਼ੁਰੂ ਕਰ ਦਿੰਦੇ ਨੇ। ਸੋ ਮੈਂ ਦੇਖਦਾ ਹਾਂ ਕਿ ਸਾਡੇ ਪਿੱਛੇ ਜਿਹੜਾ ਇੱਕ ਸਕੂਲ ਹੈ, ਸੋ ਉੱਥੇ ਬੱਚਿਆਂ ਦੇ ਟੋਲੇ ਜਿਹੜੇ ਬੈਠੇ ਰਹਿੰਦੇ ਨੇ ਤੇ ਉਹ ਫਿਰ ਉਹ ਇਲਤਾਂ ਕਰਦੇ ਨੇ, ਖੌਰੂ ਪਾਉਂਦੇ ਨੇ, ਤੇ ਕਈ ਵਾਰ ਜਿਹੜੇ ਬੱਚੇ ਨੇ ਇਸ ਤਰ੍ਹਾਂ ਉਹ ਫਿਸਲ ਜਾਂਦੇ ਨੇ। ਕਈ ਜਿਹੜੇ ਅਵਾਰਾ ਬੱਚੇ ਹੁੰਦੇ ਨੇ ਉਹਨਾਂ ਨੂੰ ਆਪਣੇ ਪੁੱਠੇ ਕੰਮਾਂ 'ਚ ਲਾ ਲੈਂਦੇ ਨੇ, ਕਈ ਵਾਰ ਕੋਈ ਡਰੱਗ ਕਿਸੇ ਛੋਟੇ ਮੋਟੇ ਨਸ਼ੇ ਤੇ ਲਾ ਲੈਂਦੇ ਨੇ, ਤਾਂ ਫਿਰ ਬੱਚਾ ਜਿਹੜਾ ਸਾਡੇ ਉਹ ਹੱਥ 'ਚੋਂ ਨਿਕਲ ਜਾਂਦਾ। ਤਾਂ ਇੱਥੇ ਕੈਨੇਡਾ ਦੇ ਵਿੱਚ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਹੈ, ਬੱਚਿਆਂ ਦੀ ਜਿਹੜੀ ਸਾਂਭ ਸੰਭਾਲ ਹੈ, ਬੱਚਿਆਂ ਨੂੰ ਜਿਹੜਾ ਗਰੋ ਕਰਨਾ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਉਹਦੇ ਲਈ ਤੁਹਾਨੂੰ ਜਿਹੜਾ ਹੈਗਾ ਉਹ ਹਾਲਾਤ ਉਸ ਤਰ੍ਹਾਂ ਦੇ ਬਣਾਉਣੇ ਪੈਂਦੇ ਨੇ। ਜਾਂ ਤਾਂ ਤੁਸੀਂ ਜਿਹੜੀਆਂ ਹੈਗੀਆਂ ਆਪਣੀਆਂ ਡਿਊਟੀਆਂ ਉਹ ਦਿਨ ਰਾਤ ਦੀ ਕਰੋ, ਵੀ ਇੱਕ ਜਣਾ ਦਿਨ ਦੀ ਕਰਦਾ ਹੈ, ਇੱਕ ਰਾਤ ਦੀ ਕਰਦਾ ਹੈ, ਉਹਦੇ ਨਾਲ ਤੁਹਾਡੀ ਫੈਮਿਲੀ ਤਾਂ ਉਖੜੇਗੀ ਲੇਕਿਨ ਬੱਚਿਆਂ ਦਾ ਧਿਆਨ ਰਹੇਗਾ। ਜਾਂ ਫਿਰ ਤੁਸੀਂ ਕਿਸੇ ਨੂੰ ਇੰਡੀਆ ਤੋਂ ਅਗਰ ਮੰਗਵਾ ਸਕਦੇ ਹੋ ਬੱਚਿਆਂ ਦੀ ਦੇਖ ਰੇਖ ਲਈ ਤਾਂ ਵੀ ਠੀਕ ਹੈ, ਫਿਰ ਵੀ ਹੋ ਸਕਦਾ ਹੈ। ਲੇਕਿਨ ਬੱਚੇ ਹੀ ਤੁਹਾਡਾ ਅਸਲ ਧਨ ਨੇ। ਜੇ ਤੁਹਾਡੇ ਬੱਚੇ ਹੀ ਨਾ ਤੁਹਾਡੇ ਹੱਥਾਂ 'ਚ ਰਹੇ, ਫਿਰ ਤੁਸੀਂ ਕਮਾਈਆਂ ਨੂੰ ਵੀ ਕੀ ਕਰੋਗੇ, ਵੱਡੇ ਘਰਾਂ ਨੂੰ ਵੀ ਕੀ ਕਰੋਗੇ? ਸੋ ਜੇ ਤੁਹਾਡੇ ਕੋਲ ਪੀਸ ਆਫ ਮਾਈਂਡ ਹੀ ਨਹੀਂ ਹੈ ਤੇ ਜੇ ਤੁਹਾਡਾ ਬੱਚਾ ਬਾਰ-ਬਾਰ ਪੁਲਿਸ ਕੋਲ ਜਾ ਰਿਹਾ ਹੈ ਜਾਂ ਕ੍ਰਿਮੀਨਲ ਕੇਸਾਂ ਦੇ ਵਿੱਚ ਇਨਵੋਲਵ ਹੋ ਰਿਹਾ, ਫਿਰ ਤੁਹਾਡੇ ਕੋਲ ਪੀਸ ਕਿੱਥੋਂ ਰਹਿ ਗਈ? ਤੇ ਇੱਕ ਮਤਲਬ ਜਿਹੜਾ ਹੈਗਾ ਕਿ ਸਾਡੀ ਕਮਿਊਨਿਟੀ ਦੇ ਵਿੱਚ ਇਹ ਰੇਸ ਲੱਗੀ ਹੋਈ ਹੈ ਕਿ ਰਾਤੋਂ ਰਾਤ ਮੈਂ ਤਾਂ ਅਮੀਰ ਬਣ ਜਾਣਾ ਹਰ ਤਰੀਕੇ ਨਾਲ। ਸੋ ਇਹ ਜਿਹੜੀ ਹੈਗੀ ਆ ਇਹ ਇਦੋਂ ਅਗਲੀ ਸਟੇਜ ਹੈ। ਤੇ ਜਦੋਂ ਬੱਚੇ ਨੂੰ ਲੱਗਦਾ ਹੈ ਕਿ ਮੇਰੇ ਮੰਮੀ ਡੈਡੀ ਪੈਸੇ ਲਈ ਸਾਰਾ ਕੁਝ ਕਰੀ ਜਾਂਦੇ ਨੇ, ਓਵਰ ਟਾਈਮ ਲਾਈ ਜਾਂਦੇ ਨੇ, ਦੇਖੋ ਉਹਨਾਂ ਨੇ ਓਵਰ ਟਾਈਮ ਲਾ ਲਾ ਕੇ ਘਰ ਲੈ ਲਿਆ, ਵਧੀਆ ਕਾਰ ਲੈ ਲਈ, ਲਿੱਤਾ ਤਾਂ ਭਾਈ ਉਹਨਾਂ ਨੇ ਦਿਖਾਵੇ ਨੂੰ, ਲੇਕਿਨ ਤੁਹਾਨੂੰ ਲੱਗਣ ਲੱਗ ਜਾਂਦਾ ਕਿ ਪੈਸਾ ਹੀ ਸਾਰਾ ਕੁਝ ਚੀਜ਼ ਹੈ, ਤੇ ਜੇ ਸਾਡੇ ਕੋਲ ਪੈਸਾ ਤਾਂ ਰਿਸ਼ਤੇਦਾਰ ਵੀ ਤੁਹਾਡੇ ਨੇ ਤੇ ਮਾਣ ਨਾਲ ਦੱਸਦੇ ਨੇ ਕਿ ਸਾਡਾ ਰਿਸ਼ਤੇਦਾਰ ਹੈ, ਤੁਹਾਨੂੰ ਮਿਲਣ ਵੀ ਆਉਂਦੇ ਨੇ, ਪਤਾ ਹੈ ਕਿ ਉੱਥੇ ਖਾਣ ਪੀਣ ਨੂੰ ਵੀ ਵਧੀਆ ਮਿਲੂਗਾ, ਸਾਰਾ ਕੁਛ ਹੈ ਤੇ ਇੱਜ਼ਤ ਮਾਣ ਵੀ ਵਧੂਗਾ। ਜੇ ਤੁਸੀਂ ਗਰੀਬੀ ਚੋਂ, ਜੇ ਤੁਸੀਂ ਕਰਜ਼ੇ ਹੇਠਾਂ ਹੋ, ਜੇ ਤੋਂ ਤੁਹਾਡਾ ਘਰ ਇੰਨਾ ਵਧੀਆ ਨਹੀਂ ਗਾ, ਫਿਰ ਤੁਹਾਨੂੰ ਨਾ ਕੋਈ ਮਿਲਦਾ, ਨਾ ਕੋਈ ਤੁਹਾਨੂੰ ਪੁੱਛਦਾ, ਤੇ ਜਿਹੜੇ ਤੁਹਾਨੂੰ ਜਾਣ ਪਛਾਣ ਵਾਲੇ ਹੁੰਦੇ ਨੇ ਉਹ ਵੀ ਤੁਹਾਡੇ ਤੋਂ ਪਰੇ ਚੋਂ ਅੱਖ ਬਚਾ ਕੇ ਲੰਘ ਜਾਂਦੇ ਨੇ, ਯਾਰ ਕੋਈ ਸਵਾਲ ਨਾ ਪਾ ਦੇਵੇ। ਸੋ ਬੱਚਿਆਂ ਨੂੰ ਲੱਗਣ ਲੱਗ ਜਾਂਦਾ ਕਿ ਪੈਸਾ ਹੀ ਸਾਰਾ ਕੁਛ ਹੈ, ਪੈਸੇ ਨਾਲ ਹੀ ਦੁਨੀਆ ਚੱਲਦੀ ਹੈ। ਤਾਂ ਫਿਰ ਉਹ ਪੈਸਾ ਕਮਾਉਣ ਲਈ ਤੇ ਜੋ ਵੀ ਹੀਲਾ ਵਸੀਲਾ ਹੋਇਆ ਭਾਈ ਵਰਤਦੇ ਨੇ, ਕਾਰਾਂ ਚੋਰੀ ਹੋਣ, ਡਰੱਗ ਵੇਚਣੀ ਹੋਵੇ। ਤੇ ਅੱਜ ਕੱਲ੍ਹ ਸਟੋਰਾਂ ਨੂੰ ਤੁਸੀਂ ਦੇਖਦੇ ਹੋ ਕਿ ਕਿਵੇਂ ਬੱਚੇ ਸਾਡੇ ਤੋੜ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਇੱਥੇ ਤਾਂ ਯਾਰ ਹੱਦ ਹੀ ਹੋ ਗਈ ਇੰਡੀਅਨ ਬੰਦਿਆਂ ਦੀ, ਜਿੱਥੇ ਦੇਖੋ ਆਪਣੇ ਬੱਚਿਆਂ ਦੇ ਨਾਂ ਸਟੋਰ ਤੋੜਦੇ ਨੇ, ਹੋਰ ਤਾਂ ਹੋਰ ਆ ਦੇਸੀ ਘੀ ਚੋਰੀ ਕਰ ਲਿਆ, ਸਟੋਰਾਂ ਚੋਂ ਗਹਿਣੇ ਚੋਰੀ ਕਰ ਲਏ, ਤੇ ਇੱਦਾਂ ਦਾ ਜਿਹੜਾ ਸਮਾਨ ਹੈ, ਘਰਾਂ ਦੀਆਂ ਚੋਰੀਆਂ ਸ਼ਰੇਆਮ। ਅੱਗੇ ਕਦੇ ਇਹ ਨਹੀਂ ਸੀ ਦੇਖਿਆ ਕਿ ਪੰਜਾਬੀ ਮੂਲ ਦੇ ਜਾਂ ਭਾਰਤੀ ਮੂਲ ਦੇ ਬੱਚੇ ਚੋਰੀਆਂ ਕਰਨ, ਜੇਲ੍ਹਾਂ 'ਚ ਹੋਣ, ਇਸ ਤਰ੍ਹਾਂ ਦੇ ਪੁੱਠੇ ਕੰਮ ਕਰਨ, ਕਾਰਾਂ ਮਤਲਬ ਆਪਣੇ ਬੰਦਿਆਂ ਨੂੰ ਇਹ ਲੁੱਟੀ ਜਾਣ, ਇਹ ਨਹੀਂ ਸੀ ਦੇਖਿਆ। ਤੇ ਨਾ ਹੀ ਕਦੇ ਮੈਂ ਇਹ ਦੇਖਿਆ ਸੀ ਕੋਈ ਕੋਈ ਪੰਜਾਬੀ ਬੰਦਾ ਜਿਹੜਾ ਹੈਗਾ ਉਹ ਚੌਰਾਹੇ 'ਤੇ ਖੜ੍ਹਾ ਮੰਗਦਾ। ਤੇ ਹੁਣ ਤੁਹਾਨੂੰ ਇੱਦਾਂ ਦੇ ਨੌਜਵਾਨ ਮੁੰਡੇ ਤੁਹਾਨੂੰ ਮੰਗਤੇ ਬਣੇ ਵੀ ਮਿਲ ਜਾਣਗੇ, ਮੰਗਣ ਮਿਲੇ ਜਾਣਗੇ। ਤਾਂ ਫਿਰ ਉਹ ਵੀ ਦਿਨ ਦੂਰ ਨਹੀਂ ਜਦੋਂ ਜਿਵੇਂ ਹੋਮਲੈਸ ਬੈਠੇ ਨੇ ਸੜਕਾਂ ਦੇ ਕਿਨਾਰੇ, ਤਾਂ ਸਾਡੇ ਬੰਦੇ ਵੀ ਬੈਠਿਆ ਕਰਨਗੇ, ਕਿਉਂਕਿ ਅਸੀਂ ਮਿਹਨਤ ਕਰਨੀ ਛੱਡਤੀ, ਮਿਹਨਤ ਕਰਨੀ ਸੀ ਪੰਜਾਬ 'ਚ ਹੀ ਛੱਡਤੀ। ਤੇ ਬੱਚਿਆਂ ਨੂੰ ਅਸੀਂ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੇ, ਬੱਚਿਆਂ ਨੂੰ ਅਸੀਂ ਕਿਤਾਬੀ ਕੀੜੇ ਬਣਾ ਕੇ ਰੱਖਦੇ ਹਾਂ, ਨਾ ਉਹਨਾਂ ਨੂੰ ਕੋਈ ਕੰਮ ਕਰਨਾ ਆਉਂਦਾ, ਨਾ ਉਹਨਾਂ ਨੂੰ ਮਿਹਨਤ ਕਰਨ ਦਾ ਕੋਈ ਚਸਕਾ, ਨਾ ਉਹਨਾਂ ਨੂੰ ਕੋਈ ਹੋਰ ਇੱਥੋਂ ਤੱਕ ਵੀ ਕੁੱਕ ਵੀ ਕਰਨਾ ਨਹੀਂ ਆਉਂਦਾ ਹੈਗਾ, ਤਾਂ ਫਿਰ ਉਹ ਕਰਨਗੇ ਕੀ? ਤੇ ਤੁਹਾਨੂੰ ਪਤਾ ਹੈ ਕਿ ਜਦੋਂ ਅੱਗੇ ਬੱਚੇ ਪੁਰਾਣੇ ਆਪਣੇ ਇਤਿਹਾਸ 'ਚ ਜਾ ਕੇ ਦੇਖੋ, ਭਾਵੇਂ ਉਹ ਗੁਰੂਆਂ ਦੇ ਬੱਚੇ ਸੀ, ਭਾਵੇਂ ਉਹ ਰਾਜਿਆਂ ਮਹਾਰਾਜਿਆਂ ਦੇ ਬੱਚੇ ਸੀ, ਉਹਨਾਂ ਨੂੰ ਜਿਹੜੀ ਮੁੱਢਲੀ ਟ੍ਰੇਨਿੰਗ ਹੈ, ਬੇਸਿਕ ਟ੍ਰੇਨਿੰਗ ਹੈ, ਉਹ ਸਾਰੀ ਦਿੱਤੀ ਜਾਂਦੀ ਸੀ। ਉਹਨਾਂ ਨੂੰ ਤੈਰਾਕੀ ਸਿਖਾਈ ਜਾਂਦੀ ਸੀ, ਉਹਨਾਂ ਨੂੰ ਘੋੜਸਵਾਰੀ ਸਿਖਾਈ ਜਾਂਦੀ ਸੀ, ਉਹਨਾਂ ਨੂੰ ਤੀਰ ਅੰਦਾਜ਼ੀ ਸਿਖਾਈ ਜਾਂਦੀ ਸੀ, ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਸੀ, ਉਹਨਾਂ 'ਚ ਲੀਡਰਸ਼ਿਪ ਦੇ ਗੁਣ ਭਰੇ ਜਾਂਦੇ ਸੀ। ਪਰ ਲੇਕਿਨ ਹੁਣ ਅਸੀਂ ਕੀ ਕਰਦੇ ਹਾਂ? ਤੇ ਜਿਹੜੇ ਪੇਰੈਂਟਸ ਨੇ ਉਹ ਤਾਂ ਤਿੰਨ ਵਜੇ ਤੋਂ ਬਾਅਦ, ਮੈਂ ਪੰਜਾਬ ਦੀ ਗੱਲ ਕਰਦਾ ਤਾਂ ਇੱਥੇ ਤਾਂ ਵਕਤ ਹੀ ਨਹੀਂ ਮਿਲਦਾ, ਤੇ ਉਹ ਕੀ ਕਰਦੇ ਨੇ, ਉਹ ਸ਼ਾਮ ਨੂੰ ਸ਼ਰਾਬ ਪੀ ਲੈਂਦੇ ਨੇ, ਸਵੇਰੇ ਉੱਠ ਕੇ ਅਫੀਮ ਦੀ ਡਲੀ ਖਾ ਲੈਂਦੇ ਨੇ। ਸਾਰੇ ਨਹੀਂ ਮੈਂ ਕਹਿੰਦਾ, ਬਹੁਤਿਆਂ ਦਾ ਇਹ ਹਾਲ ਹੈ। ਤੇ ਸ਼ਹਿਰਾਂ ਦੇ ਵਿੱਚ ਘੁੰਮਣਾ, ਗੇੜਾ ਕੱਢਣਾ, ਸ਼ਾਮ ਨੂੰ ਆ ਜਾਣਾ, ਤੇ ਉਸ ਤਰ੍ਹਾਂ ਦੀ ਦੋ ਚਾਰ ਦੋਸਤ ਰਲੇ ਹੁੰਦੇ ਨੇ। ਸੋ ਬੱਚੇ ਨੇ ਜਿਹੜੇ ਉਹਨਾਂ ਤੇ ਜ਼ੋਰ ਲਾਈ ਜਾਂਦੇ ਨੇ ਵੀ ਤੂੰ ਇੰਨੇ ਤੇਰੇ ਨੰਬਰ ਆਉਣੇ ਚਾਹੀਦੇ ਨੇ, ਆਹ ਡਿਵੀਜ਼ਨ ਆਉਣੀ ਚਾਹੀਦੀ ਆ, ਉਹ ਆਉਣੀ ਚਾਹੀਦੀ ਹੈ। ਤੇ ਉਹਨਾਂ ਨੂੰ ਪਰਬ ਨਹੀਂ ਮਾਰਨ ਦਿੰਦੇ, ਘਰੋਂ ਨਹੀਂ ਨਿਕਲਣ ਦਿੰਦੇ, ਕੰਮ ਨਹੀਂ ਕਰਾਉਂਦੇ, ਕੁੱਕ ਨਹੀਂ ਕਰਨ ਦਿੰਦੇ, ਤੇ ਨਾ ਹੀ ਉਹਨਾਂ ਨੂੰ ਕੋਈ ਉਹਨਾਂ ਕੋਲ ਕੋਈ ਗੱਲ ਕਰਨ ਦਾ ਵਕਤ ਹੁੰਦਾ ਉਹਨਾਂ ਨਾਲ।
ਸੋ ਬੱਚਿਆਂ ਨੇ ਫਿਰ ਮੈਨਰਸ ਲੈ ਕੇ ਕਿੱਥੋਂ ਆਉਣਾ? ਤੋ ਇਸ ਕਰਕੇ ਜਿਹੜੇ ਅੱਜ ਦੇ ਬੱਚੇ ਨੇ, ਤੁਸੀਂ ਉਹਨਾਂ ਨਾਲ ਗੱਲ ਵੀ ਨਹੀਂ ਕਰ ਸਕਦੇ। ਇੱਥੇ ਕਈ ਵਾਰ ਸਾਡੇ ਘਰਾਂ ਅੱਗਿਓਂ ਲੰਘਦੇ ਨੇ, ਉੱਚੀਆਂ ਉੱਚੀਆਂ ਗੰਦੀਆਂ ਗਾਲਾਂ ਕੱਢਦੇ ਹੋਏ, ਨਾ ਉਹਨਾਂ ਨੂੰ ਆਸੇ-ਪਾਸੇ ਕਿਸੇ ਖੜ੍ਹੇ ਬੰਦੇ ਦੀ ਸ਼ਰਮ ਹੈ, ਨਾ ਉਹਨਾਂ ਨੂੰ ਇਹ ਸ਼ਰਮ ਹੈ ਕਿ ਉਹ ਗੱਡੀ ਦੀ ਪਲੇਟ 'ਤੇ ਉਹਨਾਂ ਨੇ ਕੀ ਲਿਖਾਇਆ ਹੋਇਆ, ਤੇ ਨਾ ਹੀ ਉਹਨਾਂ ਨੂੰ ਕੋਈ ਮੈਨਰਜ਼, ਕੋਈ ਤੌਰ ਤਰੀਕਾ ਕਿ ਕਿਸੇ ਨੂੰ ਕਿਵੇਂ ਬੁਲਾਈਦਾ, ਤੋ ਨਾ ਹੀ ਇਹ ਪਤਾ ਹੈ ਕਿ ਅਸੀਂ ਇਸ ਤਰ੍ਹਾਂ ਦੀ ਸਿੱਖਿਆ ਦੇ ਕੇ ਤੋਰਦੇ ਹਾਂ ਤੇ ਕੀ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਇਹ ਸਾਨੂੰ ਬੱਚੇ ਇਸ ਤਰ੍ਹਾਂ ਰਿਪਰੈਜ਼ੈਂਟ ਕਰਨਗੇ। ਸੋ ਦੋਸਤੋ, ਇਹ ਦੇਖਣ ਦੀ ਲੋੜ ਹੈ ਤੇ ਇਹਨਾਂ ਚੀਜ਼ਾਂ ਨੂੰ ਅਸੀਂ ਜੇ ਨਹੀਂ ਧਿਆਨ ਦੇਵਾਂਗੇ ਤਾਂ ਸਾਡੀ ਕਮਿਊਨਿਟੀ ਦਾ ਜਿਹੜਾ ਨਾਂ ਹੈ ਉਹ ਇਸੇ ਤਰ੍ਹਾਂ ਬਦਨਾਮ ਹੋ ਜਾਏਗਾ ਕਿ ਲੋਕ ਜਿਵੇਂ ਹੁਣ ਜਿੱਥੇ ਸਾਡੇ ਬੰਦੇ ਜਾਂਦੇ ਨੇ, ਕਿਉਂਕਿ ਮੈਂ ਦੇਖਦਾ ਕਿ ਸਾਡੇ ਬੰਦੇ ਇੱਥੋਂ ਦਾ ਜਿਹੜਾ ਰੂਲਸ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ। ਜਿਵੇਂ ਹੁਣ ਗਾਰਬੇਜ ਹੈ, ਹੁਣ ਜੇ ਤੁਸੀਂ ਸਟਰੀਟ 'ਤੇ ਦੇਖੋ ਤੇ ਸਾਡੇ ਬੰਦੇ ਉਹਨਾਂ ਨੂੰ ਉੱਪਰ ਤੱਕ ਭਰ ਦੇਣਗੇ, ਥੱਲੇ ਭਰਿਆ ਪਿਆ, ਫਿਰ ਉਹ ਚਾਹੇ ਦਸ ਦਿਨ ਪਿਆ ਰਹੇ ਚੱਕਣਾ ਹੀ ਨਹੀਂ, ਤੇ ਡੋਰ ਮੂਹਰੇ ਸ਼ੂ ਵੀ ਰੱਖੇ ਹੋਏ ਨੇ, ਗਾਰਬੇਜ ਵੀ ਰੱਖਿਆ ਹੋਇਆ। ਮਤਲਬ ਸਾਡਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਹੋ ਗਿਆ। ਇਹ ਹੈ ਵੀ ਜਦੋਂ ਸਾਡਾ ਇਸ ਤਰ੍ਹਾਂ ਦਾ ਗੰਦਾ ਰਹਿਣ ਸਹਿਣ ਹੈ, ਜੇ ਇਸ ਤਰ੍ਹਾਂ ਸਾਨੂੰ ਮੈਨਰਜ਼ ਨਹੀਂ ਹੈਗੇ, ਤਾਂ ਸਾਡੇ ਆਸ-ਪਾਸ, ਸਾਡੇ ਆਂਢ ਗੁਆਂਢ 'ਚ ਦੂਜੀਆਂ ਕਮਿਊਨਿਟੀਆਂ ਘਰ ਲੈ ਕੇ ਰਾਜੀ ਨਹੀਂ ਗੀਆਂ। ਹੁਣ ਜਦੋਂ ਕੋਈ ਬਰੈਂਪਟਨ ਆਉਂਦਾ, ਅਗਲਾ ਕਹਿੰਦਾ ਬਰੈਂਪਟਨ ਤਾਂ ਸਾਰਾ ਪੰਜਾਬੀਆਂ ਨਾਲ ਭਰਿਆ। ਭਰਨਾ ਹੀ ਹੈ ਬਈ, ਜਦੋਂ ਤੁਸੀਂ ਤੁਹਾਡਾ ਰਹਿਣ ਸਹਿਣ ਠੀਕ ਨਹੀਂ, ਤੁਹਾਨੂੰ ਦੇਖ ਕੇ ਅਗਲੇ ਗੋਰੇ ਨੇ, ਜਿਹੜੀਆਂ ਹੋਰ ਕਮਿਊਨਿਟੀਆਂ ਨੇ ਉਹ ਘਰ ਵੇਚ ਕੇ ਭੱਜ ਜਾਂਦੀਆਂ ਨੇ। ਜਿੱਥੇ ਸਾਡੇ ਬੰਦੇ ਚਲੇ ਜਾਂਦੇ ਨੇ ਨਾ, ਉੱਥੋਂ ਬਾਕੀ ਕਮਿਊਨਿਟੀਆਂ ਦੌੜ ਜਾਂਦੀਆਂ ਨੇ। ਸਾਡੇ ਹੋਣ ਬੰਦੇ, ਚਾਹੇ ਸਾਡੇ ਆਂਢੀ ਗੁਆਂਢੀ ਮੁਲਕਾਂ ਦੇ ਹੋਣ, ਏਸ਼ੀਅਨ ਮੂਲ ਦੇ ਬੰਦੇ ਜਿਨ੍ਹਾਂ ਨੂੰ ਰਹਿਣ ਸਹਿਣ ਦਾ ਜੇ ਢੰਗ ਨਹੀਂ ਗਾ, ਉਹ ਜਿੱਥੇ ਵੀ ਆ ਕੇ ਰਹਿੰਦੇ ਨੇ ਦੂਜੀਆਂ ਕਮਿਊਨਿਟੀਆਂ ਭੱਜ ਜਾਂਦੀਆਂ ਨੇ। ਇਹਨਾਂ ਨੂੰ ਇਕੱਲਾ ਰੇਸਿਜ਼ਮ ਨਾ ਕਹੋ, ਰੇਸਿਜ਼ਮ ਵੀ ਹੋਊਗਾ, ਲੇਕਿਨ ਤੇ ਸਾਡਾ ਜਿਹੜਾ ਇਹ ਹੈਗਾ ਵੀ ਘਾਹ ਨਹੀਂ ਕੱਟਣਾ ਹੈਗਾ, ਐਡਾ ਐਡਾ ਘਾਹ ਹੋ ਜਾਂਦਾ, ਜਿੱਥੇ ਚੀਜ਼ਾਂ ਦੇਖਣੀਆਂ ਸਿੱਟਤੀਆਂ, ਜਿਹੜਾ ਕੁਛ ਗਾਰਬੇਜ ਮੂਹਰੇ ਬੈਕ ਆਪਣੇ ਫਰੰਟ ਯਾਰਡ 'ਤੇ ਪਿਆ ਉੱਥੇ ਹੀ ਪਿਆ, ਕੋਈ ਚੱਕਣਾ ਹੀ ਨਹੀਂ। ਚੱਪਲਾਂ ਪਈਆਂ ਨੇ, ਜੁੱਤੀਆਂ ਪਈਆਂ ਨੇ, ਪਾਣੀ ਦੀਆਂ ਖਾਲੀ ਬੋਤਲਾਂ ਪਈਆਂ ਨੇ। ਸੋ ਕੋਈ ਧਿਆਨ ਨਹੀਂ ਦੇਣਾ ਹੈਗਾ, ਧਿਆਨ ਤਾਂ ਹੈਗਾ ਬਸ ਪੈਸਾ ਕਮਾਓ, ਓਵਰ ਟਾਈਮ ਲਾਓ ਅਤੇ ਜਾਂ ਬਸ ਆ ਕੇ ਸੌਂਵੋ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ, ਸਾਨੂੰ ਇਹਨਾਂ ਚੀਜ਼ਾਂ 'ਤੇ ਕਾਫੀ ਹੈ ਜਿਹੜੀ ਉਹ ਵਿਚਾਰ ਵਟਾਂਦਰਾ ਕਰਨਾ ਪਵੇਗਾ ਤੇ ਤਾਂ ਹੀ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਸੈੱਟ ਹੋ ਸਕਦੇ ਹਾਂ। ਸੋ ਉਮੀਦ ਹੈ ਦੋਸਤੋ ਤੁਹਾਨੂੰ ਇਹ ਨਿੱਕੀ ਜਿਹੀ ਗੱਲਬਾਤ ਠੀਕ ਲੱਗੀ ਹੋਵੇਗੀ। ਤਾਂ ਮੈਂ ਇੱਥੇ ਹੀ ਕਰਦਾ ਸਮਾਪਤ। ਤੇ ਜਦੋਂ ਮੈਂ ਇਸ ਤਰ੍ਹਾਂ ਦੇ ਵਿਸ਼ੇ ਦਿੰਦਾ ਤਾਂ ਇਹਦਾ ਮਤਲਬ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨਾ ਜਾਂ ਨੀਵਾਂ ਦਿਖਾਉਣਾ ਨਹੀਂ, ਤਾਂ ਇਹਦਾ ਮਤਲਬ ਹੈਗਾ ਸਾਨੂੰ ਜਾਗਰੂਕ ਕਰਨਾ, ਕਿਉਂਕਿ ਮੇਰੀ ਇਹ ਪੌਡਕਾਸਟ ਨੂੰ ਗੋਰਿਆਂ ਨੇ ਤਾਂ ਦੇਖਣਾ ਨਹੀਂਗਾ, ਦੇਖਣਾ ਤਾਂ ਸਿਰਫ ਪੰਜਾਬੀਆਂ ਨੇ ਆ। ਸੋ ਪੰਜਾਬੀਆਂ ਨੇ ਦੇਖਣਾ ਤਾਂ ਉਹ ਘੱਟੋ ਘੱਟ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨ ਕਿ ਜਿੱਥੇ ਉਹ ਰਹਿੰਦੇ ਨੇ ਉਹ ਜਗ੍ਹਾ ਨੂੰ ਸਾਫ਼ ਰੱਖਣ, ਭਾਵੇਂ ਉਹ ਕਿਸੇ ਦੀ ਬੇਸਮੈਂਟ 'ਚ ਰਹਿੰਦੇ ਨੇ। ਤੁਹਾਡੀਆਂ ਡਿਊਟੀਆਂ ਹੀ ਨਹੀਂ ਇਕੱਲੀਆਂ, ਤੁਹਾਨੂੰ ਇਹ ਹੀ ਨਹੀਂ ਪਤਾ ਕਿ ਤੁਹਾਡੇ ਹੱਕ ਕੀ ਨੇ, ਇਹੀ ਨਹੀਂ ਪਤਾ ਹੋਣਾ ਚਾਹੀਦਾ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਤੁਹਾਡੇ ਫਰਜ਼ ਕੀ ਨੇ। ਤੇ ਜੇ ਕਿਸੇ ਨੇ ਤੁਹਾਨੂੰ ਪ੍ਰਾਪਰਟੀ ਦਿੱਤੀ ਹੈ ਤਾਂ ਉਸ ਨੂੰ ਸਾਫ਼ ਸਫਾ ਸਾਫ਼ ਸੁਥਰਾ ਕਿਵੇਂ ਰੱਖਣਾ ਤੇ ਕਿਵੇਂ ਉਹਦੀ ਮੇਨਟੇਨੈਂਸ ਰੱਖਣੀ ਹੈ, ਕਿਵੇਂ ਤੁਸੀਂ ਉੱਥੇ ਵਿਚਰਨਾ, ਇਹ ਵੀ ਤੁਹਾਨੂੰ ਆਉਣਾ ਚਾਹੀਦਾ।
ਤੇ ਇਹ ਵੀ ਆਉਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਬਾਹਰ ਜਾਂਦੇ ਹੋ ਤਾਂ ਸੜਕ ਹੈ ਜਿਹੜੀ ਕਿੱਦਾਂ ਯੂਜ਼ ਕਰਨੀ ਆ ਤੇ ਟ੍ਰੈਫਿਕ ਦੇ ਰੂਲ ਇੱਥੇ ਕੀ ਨੇ, ਕਿਉਂਕਿ ਇਹ ਕੰਟਰੀ ਨੇ ਤੁਹਾਨੂੰ ਸੱਦਿਆ, ਤੁਸੀਂ ਇਸ ਕੰਟਰੀ ਦੇ ਮਾਲਕ ਨਹੀਂ ਹੈਗੇ, ਤੁਹਾਨੂੰ ਕਦੇ ਵੀ ਡਿਪੋਰਟ ਕਰ ਸਕਦੇ ਨੇ। ਤੇ ਜਿਹੜੀ ਤੁਹਾਡੀ ਇੱਥੇ ਸਿਟੀਜ਼ਨਸ਼ਿਪ ਹੈ, ਇਹ ਵੀ ਇੱਕ ਪ੍ਰਿਵਿਲੇਜ ਹੁੰਦੀ ਹੈ, ਕਿਸੇ ਵੀ ਟਾਈਮ ਇਹ ਵਾਪਸ ਲਈ ਜਾ ਸਕਦੀ ਹੈ, ਤੁਸੀਂ ਇੱਥੇ ਦੇ ਮੂਲ ਵਾਸੀ ਨਹੀਂ ਹੈਗੇ। ਸੋ ਇਹ ਚੀਜ਼ਾਂ ਧਿਆਨ 'ਚ ਰੱਖਿਓ, ਤੁਹਾਨੂੰ ਕਿਤੇ ਵੀ ਡਿਪੋਰਟ ਕੀਤਾ ਜਾ ਸਕਦਾ, ਕਿਤੇ ਵੀ ਤੁਹਾਡੀ ਜਿਹੜੀ ਪ੍ਰਿਵਿਲੇਜ ਹੈ ਉਹ ਖੋਹੀ ਜਾ ਸਕਦੀ ਹੈ। ਤੇ ਜੇ ਤੁਸੀਂ ਕ੍ਰਾਈਮ ਕਰ ਸਕਦੇ ਹੋ ਤਾਂ ਵੀ ਤੁਹਾਨੂੰ ਵਾਪਸ ਜਹਾਜ਼ ਚੜ੍ਹਾਇਆ ਜਾ ਸਕਦਾ ਹੈ। ਸੋ ਤੁਸੀਂ ਇਸ ਕੰਟਰੀ 'ਚ ਰਹਿਣਾ ਤਾਂ ਇੱਥੋਂ ਦੇ ਹੋ ਕੇ ਰਹੋ, ਇੱਥੋਂ ਦੇ ਰੂਲ ਅਨੁਸਾਰ ਰਹੋ। ਤੁਸੀਂ ਮਤਲਬ ਕੈਨੇਡਾ ਵਰਗੇ ਬਣਨਾ ਹੈ, ਨਾ ਕਿ ਕੈਨੇਡਾ ਨੂੰ ਜਿੱਥੋਂ ਤੁਸੀਂ ਆਏ ਹੋ ਉੱਥੇ ਵਰਗਾ ਬਣਾਉਣਾ ਹੈ। ਜੇ ਉੱਥੇ ਵਰਗਾ ਬਣਾਉਣਾ ਹੈ ਫਿਰ ਤੁਸੀਂ ਉੱਥੇ ਹੀ ਰਹਿਣ ਨੂੰ ਤਰਜੀਹ ਦਿਓ। ਸੋ ਇਹ ਚੀਜ਼ਾਂ ਹੈਗੀਆਂ, ਸੋ ਇਹ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਧਿਆਨ ਦਿਓ ਤਾਂ ਕਿ ਆਪਾਂ ਇਸ ਮੁਲਕ ਦੇ ਵਿੱਚ ਵਧੀਆ ਰਹਿ ਸਕੀਏ, ਆਪਣੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਦਾ ਭਵਿੱਖ ਹੈ ਜਿਹੜਾ ਇੱਥੇ ਚੰਗਾ ਚੰਗੇ ਤਰੀਕੇ ਨਾਲ ਹੋ ਸਕੇ। ਤੁਸੀਂ ਤਰੱਕੀਆਂ ਕਰੋ, ਤੁਸੀਂ ਬੁਲੰਦੀਆਂ ਤੇ ਜਾਓ, ਤੁਹਾਨੂੰ ਇੱਥੇ ਕੋਈ ਰੁਕਾਵਟ ਨਹੀਂ। ਤੁਸੀਂ ਚਾਹੋ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣ ਸਕਦੇ ਹੋ, ਤੁਸੀਂ ਚਾਹੋ ਤਾਂ ਜਿੰਨੇ ਵੱਡੇ ਮਰਜ਼ੀ ਅਹੁਦੇ ਤੇ ਜਾ ਸਕਦੇ ਹੋ, ਕਿਉਂਕਿ ਇੱਥੇ ਕੋਈ ਭਾਈ ਭਤੀਜਾਵਾਦ ਨਹੀਂ, ਇੱਥੇ ਕੋਈ ਕੁਰਸੀਆਂ ਨੂੰ ਜੱਫੇ ਨਹੀਂ ਪਾਉਂਦਾ। ਇੱਥੇ ਜਿਹੜਾ ਬੰਦਾ ਯੋਗ ਹੈ ਤਾਂ ਉਹਦਾ ਰਸਤਾ ਜਿਹੜਾ ਕੋਈ ਨਹੀਂ ਰੋਕਦਾ, ਨਾ ਹੀ ਕੋਈ ਰੋਕ ਸਕਦਾ ਹੈ। ਤੁਹਾਨੂੰ ਆਪਣੇ ਹੱਕਾਂ ਦਾ ਪਤਾ ਹੋਣਾ ਚਾਹੀਦਾ ਹੈ। ਸੋ ਇੱਥੇ ਹੀ ਦਿਓ Major Mangat ਨੂੰ ਆਗਿਆ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।